ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮੌਜੂਦਗੀ ਲੱਗਦਾ, ਜਦੋਂ ਗਾਣਾ ਆਉਣ ਤੋਂ ਬਾਅਦ ਵੀ ਉਹ ਸ਼ਾਇਦ ਆਪਣੇ ਕੋਲੇ ਹੀ ਹੈ, ਮਨ ਉਦਾਸ ਵੀ ਹੁੰਦਾ ਹੈ, ਪਰੰਤੂ ਉਹਦੀਆਂ ਪ੍ਰਾਪਤੀਆਂ 'ਤੇ ਹਮੇਸ਼ਾ ਫਖਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਉਇਆ ਬੇਸ਼ੱਕ ਥੋੜ੍ਹਾ, ਪਰ ਆਪਣੀ ਮੜਕ ਦੇ ਨਾਲ ਜਿਉਂ ਕੇ ਗਿਆ, ਇੱਜ਼ਤ ਦੇ ਨਾਲ ਜਿਉਂ ਕੇ ਗਿਆ, ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੇਟ ਕੇ ਲੈ ਗਿਆ ਔਰ ਦੁਨੀਆ ਭਰ ਨੂੰ ਇਹ ਕਹਿ ਲਓ ਵੀ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮੌਜੂਦਗੀ ਨੂੰ। ਮਿਸ ਕਰਦੇ ਹਾਂ ਹਮੇਸ਼ਾ। ਫੈਨ ਫੋਲੋਇੰਗ ਤਾਂ ਮੇਰੇ ਫੋਨ ਤਾਂ ਬੰਦ ਹੀ ਆ ਰਿਹਾ 5-7 ਦਿਨਾਂ ਦੇ, ਕਿਉਂਕਿ ਮੈਂ 800 ਮੈਸੇਜ ਤਾਂ ਇੱਕ ਫੋਨ 'ਤੇ ਹੋਇਆ ਪਿਆ। ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕਿਉਰਿਓਸਿਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਹੋ ਜਿਹਾ ਹੈ, ਵੀਡੀਓ ਹੈ ਜਾਂ ਕੀ ਹੈ, ਹੈ ਨਾ, ਤੁਸੀਂ ਤਿਆਰ ਕੀਤੀ ਹੈ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ, ਮਤਲਬ ਇੱਦਾਂ ਦਾ ਕਰਕੇ ਕਈ ਬੜੇ ਸਵਾਲ ਸੀ ਦਰਸ਼ਕਾਂ ਦੇ ਮਨ ਦੇ ਵਿੱਚ। ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ, ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ। ਤਾਂ ਪਿਛਲੇ 7-8 ਦਿਨ ਦਾ ਇਹੀ ਦੌਰ ਚੱਲ ਰਿਹਾ ਸੀ ਬਹੁਤ ਜ਼ਿਆਦਾ। ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ, ਕਿਉਂਕਿ ਸਾਡਾ ਪਰਿਵਾਰ ਬਹੁਤ ਵੱਡਾ ਹੈ, ਤਾਂ ਸਾਰਿਆਂ ਦੀਆਂ ਜਿਹੜੀਆਂ ਉਮੀਦਾਂ ਨੂੰ ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ। ਤਾਂ ਸਾਨੂੰ ਚੁਣੌਤੀ ਮਿਲਦੀ ਹੈ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਸ 'ਤੇ ਖਰੇ ਉਤਰੇ ਹਾਂ।